ਦਿਨ ਵੀ ਇੱਕ ਹੱਲ ਹੋ ਜਾਊਗਾ ਤੁਹਾਡਾ। ਫਿਲਹਾਲ ਜਦੋਂ ਲੇਬਰ ਸਾਡੇ ਕੋਲ ਅਵੇਲੇਬਲ ਹੋਊਗੀ, ਉਹਦੇ ਹੱਲ ਕਰ ਦਿੰਦੇ ਤੁਹਾਡਾ ਕੋਈ, ਠੀਕ ਹੈ ਨਾ? ਐਸਡੀਓ ਸਾਹਿਬ ਨਾਲ ਡਿਸਕਸ ਕਰਕੇ ਬਸ ਜੋ ਵੀ ਸਿਸਟਮ ਬੈਠੂਗਾ ਤੁਹਾਡਾ। ਮੈਂ ਕਿਹਾ ਐਸਡੀਓ ਸਾਹਿਬ ਨਾਲ ਡਿਸਕਸ ਕਰ ਲੈਂਦੇ ਆ, ਲੇਬਰ ਦੇ ਬੇਸ ਤੇ ਲੇਬਰ ਨੂੰ ਕਰ ਦਿੰਦੇ ਆਰਡਰ।
ਦੇਖੋ, ਇਹ ਨਾ ਹੋਵੇ ਵੀ ਲੇਬਰ
ਕੰਮ ਕਰਨ ਦਾ ਫਰਜ਼ ਬਣਦਾ
ਦਾ ਮਤਲਬ ਸਾਰਿਆਂ ਨੂੰ ਪਤਾ ਹੈ ਵੀ ਇਹ ਜੇਈ ਕੰਮ ਕਰਦਾ ਹੈ।
ਕੋਈ ਸਪੋਰਟ ਇਨਸਾਨੀਅਤ ਤੌਰ ਤੇ ਸਾਰੇ ਆਏ ਆ, ਤੁਸੀਂ ਸਪੋਰਟ ਦੀ
ਸਾਰਿਆਂ ਨੂੰ ਪਤਾ ਵੀ ਕੰਮ ਕਰਦਾ।
ਕਿੰਨੀ ਵਾਰ ਠੀਕ ਹੈ, ਸਾਤੋਂ ਬੰਦੇ ਹੈ ਨਹੀਂ, ਕਿੰਨੀ ਵਾਰ
ਨਹੀਂ ਗਏ ਰਾਤ ਨੂੰ ਚਾਰ ਚਾਰ ਵਜੇ ਤੱਕ।
ਕਿੰਨੀ ਵਾਰ
ਕੰਮ ਕਰਦੇ ਹੋ ਉਹ ਕੰਮ ਕਰਦੇ ਹੋ ਤੁਸੀਂ, ਮੰਨ ਲਈ ਤੁਹਾਡੀ ਗੱਲ ਯਾਰ।
ਅਸੀਂ ਇਹ ਨਹੀਂ ਕਹਿੰਦੇ ਅਸੀਂ ਲੈ ਕੇ ਜਾਂਦੇ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਕੰਮ ਨਹੀਂ ਕਰ ਰਹੇ, ਅਸੀਂ ਇਹ ਕਹਿੰਦੇ ਉਹਦਾ ਪੱਕਾ ਸੋਲੂਸ਼ਨ ਹੋਵੇ ਨਾ ਕੋਈ।
ਮਤਲਬ Solution
ਵੀ ਆਪਾਂ ਰੋਜ਼ ਦੀ ਰੋਜ਼ ਆਪਾਂ ਬਦਲਿਆ
ਇੱਕ ਮਿੰਟ, ਇੱਕ ਬੰਦਾ ਗੱਲ ਇੱਕ ਬੰਦਾ ਗੱਲ ਕਰੋ।
ਤੁਹਾਡੇ ਲਈ
ਸੋਲੂਸ਼ਨ ਸੋਲੂਸ਼ਨ ਕਰਕੇ ਦਿੰਨੇ ਆ ਤੁਹਾਨੂੰ।
ਠੀਕ ਹੈ ਜੀ।
ਠੀਕ ਹੈ, ਮੌਕੇ ਤੇ ਆਹ ਸੋਲੂਸ਼ਨ ਹੈ ਵੀ ਜਿਹੜਾ ਅਮਰਜੀਤ ਵਾਲਾ ਟਰਾਂਸਫਾਰਮਰ ਪਿਆ ਹੈ, ਉਹਦੇ ਉੱਤੇ ਅਸੀਂ ਐਲਟੀ ਪਾਉਣ ਲੱਗੇ ਆ।
ਠੀਕ ਹੈ।
ਉਹ ਖਾਲੀ ਪਿਆ ਹੈ, ਉਹਦੇ ਉੱਤੇ ਐਲਟੀ ਪਾ ਕੇ ਨਾ ਕੁਝ ਏਰੀਆ ਸ਼ਿਫਟ ਕਰ ਦੇਣਾ ਉਹਦੇ।
ਕਿੰਨੇ ਟਾਈਮ ਦੇ ਵਿੱਚ ਇਹ ਹੋ
ਠੀਕ ਹੈ ਨਾ? ਇਹ ਹੁਣ ਖੰਭੇ ਆ ਗਏ, ਖੰਭੇ ਕੱਲ ਚਕਾ ਲਓ ਭਾਵੇਂ, ਤੁਹਾਡਾ ਜੀ ਕਰਦਾ ਤਾਂ।
ਠੀਕ ਹੈ ਸਰ।
ਸੌਰੀ, ਇੱਕ ਗੱਲ ਤੁਹਾਡੀ ਟੋਕਣ ਲੱਗਾ। ਕੱਲ ਅਸੀਂ ਕਾਲ ਕੀਤੀ ਸਰ, ਤੇ ਉਦੋਂ ਕਹਿ ਰਹੇ ਸੀ ਕਿ ਵੀ ਨਹੀਂ, ਬਡਾਲੇ ਦਾ ਜਈ ਮੈਂ ਇਕਬਾਲ ਹੀ ਆ, ਜੋ ਵੀ ਹੋਣਾ ਉਹਨੇ ਹੀ ਕਰਨਾ, ਉਹਨੂੰ ਪੁੱਛੋ।
ਉਹ ਯਾਰ, ਮੈਂ- ਮੈਂ ਸਿਰਫ ਆ ਇਸ ਵਾਸਤੇ ਕਿਹਾ ਹੈ ਕਿਉਂਕਿ ਮੇਰੇ ਤੋਂ ਐਕਚੁਅਲੀ ਬਡਾਲੇ ਗ੍ਰਿਡ ਤੇ ਨਹੀਂ ਜਾ ਹੁੰਦਾ, ਇੰਨਾ ਇੰਨਾ ਜ਼ਿਆਦਾ ਏਰੀਆ
ਇਹ ਗੱਲ ਵੀ ਤੁਸੀਂ ਕਹੀ ਆ ਭਾਜੀ। ਭਾਜੀ, ਜੇ ਤੇ ਤੁਸੀਂ ਜੇ ਤੁਸੀਂ ਅਧਿਕਾਰ ਦਿੰਦੇ ਆ
ਤੁਹਾਡੇ ਕੋਲ, ਜੇ ਤੁਹਾਡੇ ਕੋਲ ਤਾਂ ਨਾ ਹੁੰਦਾ, ਤੁਹਾਡੇ ਕੋਲ ਹੋਣਾ ਕਿੰਨੇ ਸੀ?
ਲੈਂਡ ਬੰਦ ਕਰਾਉਣ ਦਾ ਅਧਿਕਾਰ।
ਜੇ ਤੁਹਾਡੇ ਕੋਲ ਕੋਈ
ਜੇ ਉਹ ਤੋਂ ਇਹ ਹੈਗਾ ਤਾਂ ਉਹ ਕੰਮ ਤਾਂ ਕਰਦਾ ਹੀ ਨਹੀਂ, ਆ ਕੇ ਤਾਂ ਬੀੜੀ ਲਾ ਕੇ ਖੜ ਜਾਂਦਾ ਉਹ।
ਉਹ ਛੱਡ।
ਇਹ ਦੇਖੋ ਨਾ, ਉੱਥੇ ਮੁੰਡੇ ਸਾਡੇ ਚੜ੍ਹਦੇ ਖੰਭਿਆਂ ਤੇ।
ਜਿਹੜਾ ਹੁਣ ਸਾਰੇ ਹਨਾ ਫੇਰ
ਟਰਾਂਸਫਰ ਵੀ ਭਾਈ ਉਦੋਂ ਅਸੀਂ ਲੈ ਕੇ ਚੱਕ ਕੇ ਯਾਰ, ਲੈ ਕੇ ਆਏ, ਲਾ ਕੇ ਆਏ ਟਰਾਲੀ ਚੱਲ ਭਾਜੀ, ਲਾਇਆ ਵੀ ਮੁੰਡੇ ਸਾਡੇ ਨੇ ਚੜਾਇਆ ਉਹ ਬੰਦੇ ਨੇ ਬੀੜੀ।
ਕਰਕੇ ਬੀੜੀ। ਅੱਜ ਅਸੀਂ ਸਾਰੇ ਮਹੱਲੇ ਨਿਵਾਸੀ ਬੜੇ ਦੁੱਖ ਦੇ ਨਾਲ ਇੱਥੇ ਪਹੁੰਚੇ ਹਾਂ ਬਿਜਲੀ ਦਫ਼ਤਰ ਰੁੜਕਾ ਕਲਾਂ ਵਿੱਚ। ਅਠਤਾਲੀ ਘੰਟੇ ਤੋਂ ਬੱਚੇ ਪਾਣੀ ਤੋਂ, ਬੱਚੇ ਤਾਂ ਹਵਾ ਤੋਂ ਤਰਸ, ਪਾਣੀ ਤੋਂ ਸਾਰਾ ਮਹੱਲਾ ਤਰਸ ਰਿਹਾ ਆ। ਇਸ ਨੂੰ ਅੱਕ ਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਐਸਡੀਓ ਸਾਹਿਬ ਨੂੰ ਕਹਿਣਾ ਪਿਆ। ਵੈਸੇ ਐਸਡੀਓ ਸਾਹਿਬ ਨੇ ਸਾਨੂੰ ਸਮਾਂ ਦਿੱਤਾ ਕਿ ਪੰਜ ਪੰਜ ਵਜੇ ਤੱਕ ਜਿਹੜਾ ਆ ਇਹ ਚਾਲੂ ਕਰ ਦਿੱਤੀ ਜਾਊਗੀ। ਜੇ ਚਾਲੂ ਕਰ ਦੇਣਗੇ ਤਾਂ ਬਹੁਤ ਵਧੀਆ, ਅਸੀਂ ਧੰਨਵਾਦ ਕਰਾਂਗੇ ਸਟਾਫ ਦਾ ਵੀ ਉਹਨਾਂ ਨੇ ਸਾਡੀ ਆਇਆਂ ਦੀ ਬੇਨਤੀ ਨੂੰ ਮੰਨਿਆ। ਅਗਰ ਉਹ ਉਹ ਨਾ ਹੋਇਆ ਤਾਂ ਫਿਰ ਸਾਨੂੰ ਅਸੀਂ ਸਾਰੇ ਬੁੜੀਆਂ ਸਮੇਤ ਸਖਤ ਐਕਸ਼ਨ ਲਵਾਂਗੇ, ਕਿਉਂਕਿ ਬਹੁਤ ਮੰਦਾ ਹਾਲ ਆ। ਅਠਤਾਲੀ ਘੰਟੇ ਇੱਦਾਂ ਦੀ ਗਰਮੀ ਵਿੱਚ ਬੱਚਿਆਂ ਦਾ ਰਹਿਣਾ। ਅਸੀਂ ਸਾਰਿਆਂ ਸਟਾਫ ਦਾ ਧੰਨਵਾਦ ਕਰਾਂਗੇ ਕਿ ਜੇ ਸਾਡੇ ਟਾਈਮ ਦੇ ਨਾਲ ਇਹ ਬੱਤੀ ਨੂੰ ਚਲਾ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ।